ਨਮਸਕਾਰ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਗੱਲ ਕਰਾਂਗੇ ਪੰਜਾਬ ਸਰਕਾਰ ਵੱਲੋਂ ਜਿੱਥੇ ਉਦਮੀ ਮਹਿਲਾਵਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ। ਇੱਕ ਕੁਝ ਮਹਿਲਾਵਾਂ ਨੇ ਜਿਹੜੀਆਂ ਸਾਡੇ ਨਾਲ ਮੌਜੂਦ ਨੇ। ਅਗਰ ਗੱਲ ਕੀਤੀ ਜਾਵੇ, ਕਿਸੇ ਵੀ ਵਰਗ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਅੱਜ ਪਿੱਛੇ ਨਹੀਂ ਹੈ।
ਫੋਟੋ ਆ ਗਈ।
ਅਗਰ ਸੈਂਟਰ ਗਵਰਨਮੈਂਟ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਵੀ ਅਗਰ ਗੱਲ ਕੀਤੀ ਜਾਏ ਤਾਂ ਮਹਿਲਾਵਾਂ BSF, CRPF, Punjab police, ਹਰ ਫੋਰਸ ਦੇ ਵਿੱਚ ਵੀ ਜਿਹੜੀਆਂ ਨੇ ਅੱਗੇ ਨੇ। ਔਰ ਉੱਥੇ ਹੀ ਅਗਰ ਛੋਟੇ ਦਿਹਾਤਿਆਂ ਦੇ, ਛੋਟੇ ਏਰੀਆਜ਼ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਵੀ ਮਹਿਲਾਵਾਂ ਜਿਹੜੀਆਂ ਨੇ ਸ਼ਾਪਕੀਪਰ ਵੀ ਨੇ, ਆਟੋ ਚਾਲਕ ਵੀ ਨੇ, ਆਟੋ ਵੀ ਚਲਾ ਰਹੀਆਂ ਨੇ, ਬੁਟੀਕ ਚਲਾ ਰਹੀਆਂ ਨੇ, ਪਾਰਲਰ ਜਿਹੜੇ ਨੇ, ਬਿਊਟੀ ਪਾਰਲਰ, ਉਹਨਾਂ ਨੂੰ ਆਪਰੇਟ ਕਰ ਰਹੀਆਂ ਨੇ। ਕਿਤੇ ਨਾ ਕਿਤੇ ਮਹਿਲਾਵਾਂ ਜਿਹੜੀਆਂ ਨੇ ਅੱਜ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਹੀਂ ਮੰਨੀਆਂ ਜਾਂਦੀਆਂ, ਪਰ ਕੁਝ ਲੋਕ ਨੇ ਅੱਜ ਵੀ ਜਿਹੜੇ ਨੇ ਮਹਿਲਾਵਾਂ ਨੂੰ, ਘਰ ਦੀਆਂ ਬੇਟੀਆਂ ਨੂੰ, ਜਿਹੜਾ ਉਹਨਾਂ ਦੇ ਸੁਪਨਿਆਂ ਨੂੰ ਜਿਹੜਾ ਉਡਾਨ ਨਹੀਂ ਦੇ ਪਾਉਂਦੇ। ਸਾਡੇ ਨਾਲ ਗੱਲਬਾਤ ਕਰਨ ਲਈ ਕੁਝ ਮਹਿਲਾਵਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਜਿਹੜੇ ਮਹਿਲਾ ਵਿੰਗ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਕਿਵੇਂ ਵੇਖਦੇ ਹੋ ਜਿਹੜਾ ਅੱਜ ਪਹਿਲ ਕਦਮੀ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ ਜਿਹੜਾ ਮਹਿਲਾਵਾਂ ਨੂੰ, ਉਹਨਾਂ ਮਹਿਲਾਵਾਂ ਨੂੰ ਸਨਮਾਨ ਦਿੱਤਾ ਗਿਆ ਕਿ ਮਹਿਲਾਵਾਂ ਵੀ ਕਿਸੇ ਵਰਗ ਦੇ ਵਿੱਚ ਅੱਗੇ ਆਉਣ, ਪਰ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਜਿਹੜੀਆਂ ਨੇ ਹਰ ਵਰਗ ਦੇ ਵਿੱਚ ਹੀ ਜਿਹੜੀਆਂ ਨੇ ਅੱਗੇ ਨੇ।
ਨਮਸਕਾਰ ਜੀ, ਮੇਰਾ ਨਾਮ ਕਾਮਨਾ ਆਨੰਦ ਹੈ। ਮੈਂ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਅਧਿਅਕਸ਼ ਹਾਂ, ਮਹਿਲਾ ਵਿੰਗ ਤੋਂ। ਤੁਸੀਂ ਜਾਣਦੇ ਹੋਵੋਗੇ, ਅੱਜ ਤੋਂ ਪਹਿਲਾਂ ਤੁਸੀਂ ਸੁਣਿਆ ਹੋਏਗਾ Women's Day, Father's Day, Mother's Day, Children's Day, Friendship Day, ਲੇਕਿਨ ਕਦੀ ਸੁਣਿਆ ਸੀ ਵਿਮਨ ਐਂਟਰਪ੍ਰੈਨਿਓਰਸ਼ਿਪ ਡੇ? ਨਹੀਂ ਨਾ?
ਬਿਲਕੁਲ।
ਸਾਡੀ ਆਮ ਆਦਮੀ ਪਾਰਟੀ ਨੇ ਸੁਣਾਇਆ ਕਿ ਇਹ ਵੀ ਦਿਨ ਹੁੰਦਾ ਹੈ। ਅੱਜ ਤੋਂ ਪਹਿਲਾਂ ਤੁਸੀਂ ਜਾਣਦੇ ਹੋ, ਬਹੁਤ ਰਿਵਾਇਤੀ ਪਾਰਟੀਆਂ ਆਈਆਂ ਤੇ ਗਈਆਂ, ਕਦੀ ਕਿਸੇ ਨੇ ਵਿਮਨਸ ਵੱਲ ਇੰਨਾ ਧਿਆਨ ਨਹੀਂ ਦਿੱਤਾ ਜਿੰਨਾ ਆਮ ਆਦਮੀ ਪਾਰਟੀ ਦੇ ਰਹੀ ਹੈ। ਅਸੀਂ ਖੁਦ ਸਾਰੀਆਂ ਮਹਿਲਾਵਾਂ ਇਸ ਦਾ ਜਿੰਦਾ ਜਾਗਦਾ ਉਦਾਹਰਣ ਆ। ਅੱਜ ਤੋਂ ਪਹਿਲਾਂ ਆਪਾਂ ਕਦੀ ਵੀ ਕਿਸੇ ਪਾਰਟੀ ਵੱਲ ਐਂਟਰ ਕਰਾਂਗੇ ਸੋਚਿਆ ਵੀ ਨਹੀਂ ਸੀ, ਲੇਕਿਨ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ, ਉੱਥੋਂ ਦਾ ਸੇਫਰ ਐਟਮੋਸਫੇਅਰ ਸਾਨੂੰ ਇੱਥੇ ਲੈ ਕੇ ਆਇਆ। ਇਸ ਪਾਰਟੀ 'ਚ ਆਪਾਂ ਆਏ ਤੇ ਪ੍ਰੋਗਰੈਸ ਕੀਤੀ। ਤੇ ਅੱਜ ਦਾ ਇਵੈਂਟ ਮਨਾਉਣ ਦਾ ਮੰਤਵ ਇਹੀ ਸੀ ਕਿ ਆਪਣੇ ਆਪਣੇ ਸ਼ਹਿਰ 'ਚ ਅਸੀਂ ਇਹ ਸਾਰੀਆਂ ਜ਼ਿਲ੍ਹਾ ਪ੍ਰਧਾਨਾਂ ਨੇ ਇਵੈਂਟ ਮਨਾਉਣਾ ਹੈ। ਮਤਲਬ ਪੂਰੇ ਪੰਜਾਬ 'ਚ ਇਹ ਇਵੈਂਟ ਜ਼ਿਲ੍ਹਾ ਵਾਈਜ਼ ਮਨਾਇਆ ਜਾਏਗਾ। ਹਰ ਜ਼ਿਲ੍ਹੇ ਦੀ ਜਿਹੜੀ ਵੀ ਕੰਮਕਾਜੀ ਔਰਤ ਹੈ, ਰੋਜ਼ਗਾਰ ਉਤਪੰਨ ਕੀਤਾ ਉਹਨੇ ਆਪਣੇ ਵਾਸਤੇ, ਅੱਗੋਂ ਕਈ ਕੁੜੀਆਂ ਨੂੰ ਰੋਜ਼ਗਾਰ ਦਿੱਤਾ, ਉਹਨਾਂ ਨੂੰ ਅਸੀਂ ਲੱਭ ਕੇ ਅੱਜ ਬੁਲਾਇਆ, ਸਨਮਾਨਿਤ ਕੀਤਾ, ਉਹਨਾਂ ਨੂੰ ਸ਼ੀਲਡ ਦਿੱਤੀ, ਸਰੋਪੇ ਪਾਏ, ਉਹਨਾਂ ਦਾ ਹੌਸਲਾ ਵਧਾਇਆ, ਉਹਨਾਂ ਦੇ ਸੰਘਰਸ਼ ਤੋਂ ਲੈ ਕੇ ਪ੍ਰਗਤੀ ਤੱਕ ਦੀ ਸਟੋਰੀ ਸੁਣੀ, ਉਹਨਾਂ ਦੇ ਪ੍ਰੇਰਨਾਦਾਇਕ ਸ਼ਬਦ ਸੁਣੇ ਤੇ ਆਪਣੇ ਸਾਰਿਆਂ ਨਾਲ ਸਾਂਝੇ ਕੀਤੇ। ਉਹਦੇ ਨਾਲ ਉਹਨਾਂ ਨੂੰ ਦਿਸ਼ਾ ਨਿਰਦੇਸ਼ ਮਿਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਐਸੀ ਸਰਕਾਰ ਹੈ ਜਿਹੜੀ ਸਾਨੂੰ ਪਛਾਣ ਦੇਵੇਗੀ, ਸਾਨੂੰ ਅੱਗੇ ਲਿਜਾਣ 'ਚ ਹੈਲਪ ਕਰੇਗੀ ਤੇ ਹਰ ਕਿਸੇ ਨੂੰ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹੀ ਉਹ ਪਾਰਟੀ ਹੈ ਜਿਹੜੀ ਆਮ ਬੰਦੇ ਦਾ ਦੁੱਖ ਦਰਦ ਸਮਝਦੀ ਹੈ, ਉਹਦੀਆਂ ਭਾਵਨਾਵਾਂ ਨੂੰ ਸਮਝਦੀ ਹੈ ਤੇ ਉਹਨੂੰ ਰੈਕੋਗਨਾਈਜ਼ ਕਰਕੇ ਉਹਨੂੰ ਅੱਗੇ ਪ੍ਰੋਤਸਾਹਨ ਦਿੰਦੀ ਹੈ। ਇਸ ਗੱਲ ਤੋਂ ਮੈਂ ਪੂਰੀ ਤਰ੍ਹਾਂ ਤੁਹਾਡੇ ਨਾਲ ਸਹਿਮਤ ਨਹੀਂ ਹੋਵਾਂਗੀ, ਕਿਉਂਕਿ ਸਾਡੀ ਅੰਮ੍ਰਿਤਸਰ ਦਿਹਾਤੀ ਦੀ ਵੀ ਮੀਟਿੰਗ ਹੋ ਰਹੀ ਹੈ ਔਰ ਤੁਸੀਂ ਦਿਹਾਤੀ ਤੇ ਵੀ ਓਨੀਆਂ ਹੀ ਲੜਕੀਆਂ ਅੱਜ ਦੇਖੋਗੇ ਜਿੰਨੀਆਂ ਸ਼ਹਿਰੀ ਦੀਆਂ ਆਈਆਂ ਸੀ। ਇਹ ਇਸ ਚੀਜ਼ ਦਾ ਸਾਬਿਤ ਕਰਦਾ ਹੈ।
ਕੁਝ ਹਜੇ ਵੀ ਇਹੋ ਜਿਹੇ ਏਰੀਏ ਹੈ ਨੇ, ਹਜੇ ਵੀ ਕੁਝ ਇਹੋ ਜਿਹੇ ਏਰੀਏ ਹੈ ਜਿੱਥੇ ਜਿਹੜੀ ਹੈ ਅਗਰ ਗੱਲ ਕੀਤੀ ਜਾਏ ਤੇ ਅਵੇਅਰਨੈਸ ਦੀ ਕਮੀ ਆ।
ਉਹਦਾ ਵੀ ਹੱਲ ਆਪਾਂ ਸੋਚਿਆ ਹੋਇਆ ਹੈ। ਉਹਦਾ ਹੱਲ ਇਹ ਸੋਚਿਆ ਕਿ ਸਾਡਾ ਵੂਮਨ ਵਿੰਗ ਬਲਾਕ ਪੱਧਰ ਤੋਂ ਲੈ ਕੇ, ਹਲਕਾ ਵਾਈਜ਼ ਲੈ ਕੇ, ਗਰਾਊਂਡ ਤੱਕ, ਬੂਥ ਲੈਵਲ ਤੱਕ ਲੇਡੀਜ਼ ਦੀ ਕੈਡਰ ਤਿਆਰ ਕਰ ਰਿਹਾ ਹੈ ਔਰ ਉਹ ਕੈਡਰ ਗਲੀਆਂ ਵਿੱਚ ਜਾ ਜਾ ਕੇ, ਘਰਾਂ 'ਚ ਜਾ ਜਾ ਕੇ, ਕੋਨੇ-ਕੋਨੇ ਵਿੱਚ ਜਾ ਜਾ ਕੇ ਪਬਲਿਕ ਦੀਆਂ ਨੀਤੀਆਂ ਨੂੰ ਪਰਿਵਾਰਾਂ ਤੱਕ ਪਹੁੰਚਾਉਣ ਦਾ ਕੰਮ ਕਰ ਰਿਹਾ ਹੈ, ਤਾਂ ਕਿ ਲੋਕਾਂ 'ਚ ਅਵੇਅਰਨੈਸ ਆਵੇ, ਉਹਨਾਂ ਨੂੰ ਲੱਗੇ ਕਿ ਬੱਚਿਆਂ ਨੂੰ ਪੜ੍ਹਾਉਣਾ, ਕੁੜੀਆਂ ਨੂੰ ਕਾਲਜ ਭੇਜਣਾ, ਇੰਸਟੀਚਿਊਟ 'ਚ ਭੇਜਣਾ ਸੇਫ ਆਪਸ਼ਨ ਹੈ।
ਤੁਸੀਂ ਆਪ ਵੀ ਮਹਿਲਾ ਹੋ, ਪਰਿਵਾਰ ਵੀ ਹੈ, ਫੈਮਿਲੀ ਨੂੰ ਵੀ ਕਿਸ ਤਰ੍ਹਾਂ ਦੇ ਨਾਲ ਫਿਰ ਜਿਹੜਾ ਸਾਰਾ ਦੇਖਦੇ ਹੋ? ਕਿਆ ਸਿਆਸੀ ਪਾਰਟੀ ਨੂੰ ਜੁਆਇਨ ਕਰਨ ਤੋਂ ਪਹਿਲੇ ਵੀ ਤੁਸੀਂ ਕੋਈ ਵਰਕ ਕਰ ਰਹੇ ਸੀ?
ਇਸ ਪਾਰਟੀ ਨੂੰ ਜੁਆਇਨ ਕਰਨ ਤੋਂ ਪਹਿਲੇ ਮੈਂ ਬੁਟੀਕ ਚਲਾਉਂਦੀ ਸੀਗੀ। ਮੇਰੇ ਪੇਂਟ ਕੀਤੇ ਹੋਏ ਸੂਟਸ NRIs ਖਰੀਦਦੇ ਸੀਗੇ, ਐਕਸਪੋਜ਼ਰ ਸੀਗਾ ਮੇਰਾ, ਲੇਕਿਨ ਉਹ ਬਹੁਤ ਲਿਮਿਟਿਡ ਸੀਗਾ। ਲੇਕਿਨ ਪਾਰਟੀ 'ਚ ਆਉਣ ਤੋਂ ਬਾਅਦ ਮੇਰਾ ਐਕਸਪੋਜ਼ਰ ਬਹੁਤ ਜ਼ਿਆਦਾ ਵੱਧ ਗਿਆ। ਮੈਂ ਪਹਿਲੇ ਸਿਰਫ ਆਪਣੇ ਪਰਿਵਾਰ ਦੀ ਕੇਅਰ ਟੇਕ ਕਰਦੀ ਸੀ, ਸਰਕਾਰੀ ਕੰਮ ਕੁਮ ਦੇਖਦੀ ਸੀ ਖੁਦ, ਲੇਕਿਨ ਜਦੋਂ ਮੈਂ ਪਾਰਟੀ 'ਚ ਆਈ ਤੇ ਮੈਂ ਬਹੁਤ ਸਾਰੇ ਪਰਿਵਾਰਾਂ ਦੇ ਨਾਲ ਜੁੜੀ ਔਰ ਉਹਨਾਂ ਦੇ ਸਰਕਾਰੀ ਕੰਮ ਕਰਵਾਉਣ 'ਚ ਉਹਨਾਂ ਦੀ ਹੈਲਪ ਕੀਤੀ, ਆਪਣੇ ਨਾਲ ਉਹਨਾਂ ਦਾ ਵੀ ਜੀਵਨ ਪੱਧਰ ਉੱਚਾ ਲੈ ਜਾਣ ਵਿੱਚ ਹੈਲਪ ਕੀਤੀ ਉਹਨਾਂ ਦੀ।
ਇੱਕ ਕਿੰਨਾ ਕੁ ਸੰਘਰਸ਼ ਜਿਹੜਾ ਉਹ ਕਰਨਾ ਪੈਂਦਾ ਹੈ ਇੱਕ ਘਰ ਦੇ ਨਾਲ ਨਾਲ, ਆਪਣੀ ਘਰ ਦੀ ਗ੍ਰਹਸਥੀ ਨੂੰ ਜਿਹੜਾ ਸੰਭਾਲਣ ਦੇ ਨਾਲ ਨਾਲ ਇੱਕ ਜਿਹੜਾ ਬਾਹਰੀ ਜਿਹੜਾ ਜੀਵਨ ਹੈ, ਕਾਰੋਬਾਰ ਨੂੰ ਨਾਲ ਸਟੈਂਡ ਕਰਨਾ?
ਸੰਘਰਸ਼ ਤਾਂ ਬਹੁਤ ਹੀ ਜ਼ਿਆਦਾ ਕਰਨਾ ਪੈਂਦਾ ਇਨਸਾਨ ਨੂੰ। ਆਪਣੀ ਕੇਅਰ ਟੇਕ ਕਰਨ ਦਾ, ਆਪਣਾ ਸਿਹਤ ਨੂੰ ਦੇਖਣ ਦਾ, ਪਰਿਵਾਰ ਨੂੰ ਦੇਖਣ ਦਾ ਟਾਈਮ ਨਹੀਂ ਮਿਲ ਪਾਉਂਦਾ। ਲੇਕਿਨ ਬੇਸਿਕਲੀ ਹੈ ਇੱਕ ਟਾਈਮ ਮੈਨੇਜਮੈਂਟ ਹੀ। ਜਿਹੜਾ ਇਨਸਾਨ ਟਾਈਮ ਨੂੰ ਮੈਨੇਜ ਕਰਨਾ ਸਿੱਖ ਜਾਏਗਾ, ਉਹ ਹਰ ਲੈਵਲ ਅਚੀਵ ਕਰ ਸਕਦਾ ਹੈ। ਸੈਕੰਡਲੀ, ਪਰਿਵਾਰ ਦੇ ਸਦੱਸਿਆਂ ਦਾ ਸਹਿਯੋਗ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਜਦੋਂ ਤੱਕ ਤੁਹਾਡੇ ਪਰਿਵਾਰ ਤੋਂ ਤੁਹਾਨੂੰ ਇਜਾਜ਼ਤ ਨਹੀਂ ਮਿਲਦੀ ਜਾਂ ਕੋਆਪਰੇਸ਼ਨ ਨਹੀਂ ਮਿਲਦੀ, ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਘਰੋਂ ਪੈਰ ਵੀ ਨਹੀਂ ਪੁੱਟ ਸਕਦੇ। ਇਸ ਕਰਕੇ ਮੇਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਦਾ ਸਹਿਯੋਗ ਮੇਰੇ ਲਈ ਕਾਬਿਲੇ ਤਾਰੀਫ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਸਹਿਯੋਗ ਦਿੱਤਾ ਔਰ ਮੈਂ ਇਸ ਮੁਕਾਮ ਤੱਕ ਅੱਜ ਪਹੁੰਚ ਰਹੀ ਹਾਂ।
ਜਦ ਆਪਣਾ ਬਿਜ਼ਨਸ ਤੁਸੀਂ ਸਟਾਰਟ ਕੀਤਾ ਸੀ ਬੁਟੀਕ ਦਾ, ਕਿਹੜੀਆਂ ਕਿਹੜੀਆਂ ਮੁਸ਼ਕਿਲਾਂ ਸੀ ਜਿਨ੍ਹਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਕੰਪੀਟੀਸ਼ਨ ਹਰ ਥਾਂ ਹੁੰਦਾ ਹੈ, ਬਿਜ਼ਨਸ 'ਚ ਵੀ ਬਹੁਤ ਕੰਪੀਟੀਸ਼ਨ ਸੀ।
ਕੰਪੀਟੀਸ਼ਨ ਸਿਆਸਤ 'ਚ ਵੀ ਹੈ।
ਬਿਲਕੁਲ ਹੈ, ਹੈਗਾ, ਸਭ ਜਗ੍ਹਾ ਹੀ ਹੁੰਦਾ ਹੈ। ਕੋਈ ਵੀ ਬਿਜ਼ਨਸ ਹੈ, ਕੋਈ ਵੀ ਆਫੀਸ਼ੀਅਲ ਵਰਕ ਹੈ, ਸਕੂਲ ਹੀ ਲੈ ਲਓ ਤੁਸੀਂ, ਕਲਾਸਾਂ ਹੀ ਲੈ ਲਓ, ਹਰ ਕਿਤੇ ਹਰ ਕਿਤੇ ਕੰਪੀਟੀਸ਼ਨ ਹੈ। ਲੇਕਿਨ ਇੱਕ ਅਚੀਵਰ ਉਹੀ ਹੁੰਦਾ ਜਿਹੜਾ ਹਰ ਕੰਪੀਟੀਸ਼ਨ ਨੂੰ ਪਾਰ ਕਰਦਾ ਹੋਇਆ, ਜੂਝਦਾ ਹੋਇਆ, ਬਿਨਾਂ ਡਰੇ, ਬਿਨਾਂ ਲੜੇ, ਬਿਨਾਂ ਡਟੇ, ਬਿਨਾਂ ਹੀ ਡਰੇ ਅੱਗੇ ਵੱਧਦਾ ਜਾਏ, ਉਹੀ ਲੀਡਰ ਹੁੰਦਾ ਹੈ।
ਕੀ ਮੈਸੇਜ ਦਿਓ?
ਮੈਸੇਜ ਇਹੀ ਹੈ ਕਿ ਕਿਸੇ ਵੀ ਮਹਿਲਾ ਨੂੰ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਬੇਸ਼ੱਕ ਲੋਕੀ 100 ਲੱਤਾਂ ਖਿੱਚਣ, 100 ਡਿਗਾਉਣ ਦੀ ਕੋਸ਼ਿਸ਼ ਕਰਨ, ਲੇਕਿਨ ਆਪਣੇ ਆਪ ਤੇ, ਆਪਣੇ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਪਣੇ ਪਰਿਵਾਰ ਦਾ ਸਾਥ ਤੁਹਾਡੇ ਲਈ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਪਾਵਰ ਹੈ, ਸ਼ਕਤੀ ਹੈ। ਔਰ ਤੁਹਾਨੂੰ ਹਿਊਮਨ ਮੈਨੇਜਮੈਂਟ ਕਰਨ ਦੀ ਜਾਂਚ ਆਉਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਪਣੇ ਨਾਲ ਕਿਸੇ ਨੂੰ ਕਿਸ ਤਰ੍ਹਾਂ ਜੋੜ ਸਕੀਦਾ, ਕਿਸ ਤਰ੍ਹਾਂ ਪਿਆਰ ਨਾਲ ਕਿਸੇ ਨਾਲ ਡੀਲ ਕਰੀਦਾ ਤੇ ਕਿਸ ਤਰ੍ਹਾਂ ਪਿਆਰ ਨਾਲ ਸਾਰਿਆਂ ਨੂੰ ਇਕੱਠੇ ਨਾਲ ਲੈ ਕੇ ਅੱਗੇ ਵਧੀਦਾ।
ਜੀ ਮੈਮ, ਕੀ ਨਾਮ ਹੈ ਜੀ?
ਗੁਰਪ੍ਰੀਤ ਕੌਰ ਕੰਡਾ ਮੇਰਾ ਨਾਮ, ਮੈਂ ਹਲਕਾ ਸਾਊਥ ਤੋਂ ਵਾਈਸ ਪ੍ਰੈਜ਼ੀਡੈਂਟ ਹਾਂ ਵੈਸੇ। ਔਰ
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਜਿਹੜਾ ਪੰਜਾਬ ਸਰਕਾਰ ਵੱਲੋਂ ਅਨਿੱਖੜਵਾਂ ਜਿਹੜਾ ਪਹਿਲ ਕਦਮੀ ਕੀਤੀ ਗਈ ਹੈ?
ਦੇਖੋ, ਸਾਡੀ ਆਮ ਆਦਮੀ ਪਾਰਟੀ ਵੈਸੇ ਵੀ ਸਟਾਰਟਿੰਗ ਤੋਂ ਹੀ, ਜਦੋਂ ਦੀ ਹੋਂਦ ਚ ਆਈ ਹੈ, ਉਦੋਂ ਤੋਂ ਹੀ ਮਹਿਲਾ ਵਿੰਗ ਲਈ ਬਹੁਤ ਕੰਮ ਉਹਨਾਂ ਨੇ ਕੱਢੇ ਹੈ ਔਰ ਸਨਮਾਨਿਤ ਕੀਤਾ ਹੈ। ਜਿਵੇਂ ਕਿ ਮਾਨ ਸਾਹਿਬ ਸਾਡੇ ਹਰ ਕਿਸੇ ਨੂੰ ਸਨਮਾਨਿਤ ਕਰ ਰਹੇ ਆ ਰਹੇ ਆ, ਜਿਵੇਂ ਕੋਈ ਵਕੀਲ ਬਣ ਗਿਆ, ਕੋਈ ਲੇਡੀਜ਼ ਜੱਜ ਬਣ ਰਹੀ ਹੈ ਔਰ ਅੱਗੇ ਵਧਾਉਣ ਦੀ ਕੋਸ਼ਿਸ਼ ਉਹਨਾਂ ਦੀ ਲਗਾਤਾਰ ਚੱਲਦੀ ਆਉਂਦੀ ਹੈ।
ਬਹੁਤ ਬਹੁਤ ਸ਼ੁਕਰੀਆ।
ਜ਼ਿਆਦਾਤਰ ਸਾਡਾ ਮਕਸਦ ਇਹੀ ਹੈ ਕਿ ਲੇਡੀਜ਼ ਵਿੰਗ ਨੂੰ ਅੱਗੇ ਲਿਆਂਦਾ ਜਾਵੇ।
ਐਸਾ ਲੱਗਦਾ ਨਹੀਂ ਕਿ 2027 ਦੇ ਚੁਣਾਵ ਵੀ ਨਜ਼ਦੀਕ ਆ ਰਹੇ ਨੇ ਔਰ ਹੁਣ ਜਿਹੜਾ ਹੈ ਮਹਿਲਾਵਾਂ ਨੂੰ ਵੀ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ ਗਿਆ ਸੀ, ਉਹ ਨਹੀਂ ਪੂਰਾ ਕੀਤਾ ਗਿਆ ਹਜੇ ਤੱਕ, ਤੇ ਹੁਣ ਮਹਿਲਾਵਾਂ ਨੂੰ ਖੁਸ਼ ਕਰਨ ਲਈ ਇੱਕ ਨਵਾਂ ਜਿਹੜਾ ਵਾ ਦਾਅ ਖੇਡਿਆ ਜਾਏਗਾ?
ਨਹੀਂ, ਦੇਖੋ, ਮਹਿਲਾਵਾਂ ਨੂੰ ਖੁਸ਼ ਕਰਨ ਦਾ ਕੋਈ ਦਾਅ ਨਹੀਂ ਹੈਗਾ ਇਹ। ਔਰ ਦੂਜੀ ਗੱਲ ਹੈ ਕਿ ਮਾਨ ਸਾਹਿਬ, ਜਿਵੇਂ ਹੁਣ ਸਾਡੀ ਕਾਮਨਾ ਮੈਡਮ ਸ਼ਹਿਰੀ ਪ੍ਰਧਾਨ ਦੱਸ ਕੇ ਗਏ ਨੇ ਕਿ ਮਾਨ ਸਾਹਿਬ ਨੇ ਕਿਹਾ ਕਿ 2-3 ਮਹੀਨਿਆਂ ਦੇ ਵਿੱਚ ਵਿੱਚ 1000 ਰੁਪਇਆ ਨਹੀਂ, 1100 ਰੁਪਇਆ ਦਿੱਤਾ ਜਾਏਗਾ।
ਔਰ ਉਹ ਹੁਣ ਤੱਕ ਜਿਹੜਾ ਵਾ 48,000 ਤੋਂ ਉੱਪਰ ਬਣ ਗਿਆ, ਕਿਆ 48,000 ਤੇ ਹੀ ਆਏਗਾ ਜਾਂ ਸਿਰਫ 1100 ਆਏਗਾ?
ਦੇਖੋ, ਇਹ ਤਾਂ ਹੁਣ ਮਤਲਬ ਮਾਨ ਸਾਹਿਬ ਤੇ ਡਿਪੈਂਡ ਹੈ ਕਿ ਉਹ ਆਉਣ ਵਾਲੇ ਟਾਈਮ 'ਚ ਕਿੱਦਾਂ ਫੇਸ ਕਰਦੇ ਨੇ। ਔਰ ਮਹਿਲਾਵਾਂ ਨੂੰ ਵੈਸੇ ਤਾਂ ਮਤਲਬ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਨਹੀਂ ਦੇਣਾ, ਔਰ 3-4 ਦੇ ਮਹੀਨਿਆਂ ਦੇ ਵਿੱਚ ਵਿੱਚ ਵੈਸੇ ਤਾਂ ਮਿਲ ਹੀ ਜਾਏਗਾ। ਆਪਣੇ ਵੱਲੋਂ ਤਾਂ ਪ੍ਰੋਪਰ ਕੋਸ਼ਿਸ਼ ਚੱਲ ਰਹੀ ਹੈ।
ਪੰਜਾਬ ਦੀਆਂ ਮਹਿਲਾਵਾਂ ਨੂੰ ਖੁਸ਼ ਕਰਨ ਲਈ ਜਿਹੜਾ ਹੈ ਅੱਜ ਇਹ ਮੇਰਾ ਸੀ ਕਿ ਸਵਾਲ ਕਿ ਪੰਜਾਬ ਦੀਆਂ ਮਹਿਲਾਵਾਂ ਨੂੰ ਖੁਸ਼ ਕਰਨ ਲਈ ਅੱਜ ਜਿਹੜਾ ਹੈ,
ਦੇਖੋ ਸਰ, ਮੈਂ ਵੀ ਇੱਕ ਮਹਿਲਾ ਵਾਂ ਔਰ ਮੈਂ ਸੈਲਫ ਡਿਪੈਂਡ ਹਾਂ। ਵਿਦਆਊਟ ਹਸਬੈਂਡ ਮੈਂ ਆਪਣੇ ਬੱਚੇ ਪਾਲਦੀ ਆ ਰਹੀ ਹਾਂ। 2014 ਤੋਂ ਮਤਲਬ ਆਪਣੇ ਬੱਚੇ ਪਾਲੇ ਆ। ਇਸ ਟਾਈਮ ਵੱਡੇ ਹੋ ਚੁੱਕੇ ਆ ਚਲੋ।
ਬਾਕੀ ਗੱਲ ਹੈ ਕਿ ਜਿਸ ਤਰ੍ਹਾਂ ਹੁਣ ਬਿਜਲੀ ਦੇ ਬਿੱਲ ਫ੍ਰੀ ਹੋ ਗਏ ਸੀ, ਮੈਂ ਉਸ ਚੀਜ਼ ਦਾ ਲਾਭ ਉਠਾਇਆ ਵਾ।
ਬਿਲਕੁਲ।
ਠੀਕ ਹੈ, ਉਹ ਜਿਵੇਂ ਹੁਣ 4000 5000 ਆਂਦਾ ਸੀਗਾ, ਉਹ ਲੈਸ ਹੋ ਗਿਆ, ਉਹਦਾ ਫਾਇਦਾ ਮੈਂ ਚੁੱਕਿਆ ਹੋਇਆ ਵਾ ਇੱਕ ਲੇਡੀਜ਼ ਹੋਣ ਦੇ ਨਾਤੇ। ਸੋ ਅਗਰ ਤੁਸੀਂ 1000 ਰੁਪਏ ਮਾਇਨੇ ਰੱਖਦੇ ਪਏ ਹੋ ਔਰ ਬਿਜਲੀ ਦੇ ਬਿੱਲ ਜਿਹੜੇ ਤੁਹਾਡੇ ਕੱਟ ਹੋਏ ਨੇ, ਉਹਨਾਂ ਨੂੰ ਤੁਸੀਂ ਸਾਈਡ ਤੇ ਰੱਖਦੇ ਪਏ ਹੋ, ਤੇ ਉਹ ਵੀ ਗਲਤ ਆ।
ਨਹੀਂ ਨਹੀਂ, ਸਾਈਡ ਤੇ ਰੱਖਣ ਵਾਲੀ ਗੱਲ ਨਹੀਂ ਹੈ, ਸਾਈਡ ਤੇ ਨਹੀਂ ਰੱਖ ਰਹੇ ਆਪਾਂ।
ਹਾਂ, ਦੇਖੋ, ਆਪਾਂ 1000 ਰੁਪਏ ਨੂੰ ਲੈ ਕੇ ਚੱਲ ਰਹੇ ਹਾਂ। ਜਿਹੜਾ ਸਾਡਾ 5 6000 7000 ਬਚਦਾ ਸੀਗਾ, ਬਿੱਲ ਦਾ ਬਚ ਰਿਹਾ ਵਾ ਇਸ ਟਾਈਮ ਆਲਮੋਸਟ। ਔਰ ਕੱਟ ਦੇਖ ਲਓ, ਇਸ ਵਾਰੀ ਲੱਗੇ ਹੀ ਨਹੀਂ ਕੋਈ ਵੀ। ਪਾਣੀ ਦੇਖ ਲਓ, ਨਹਿਰਾਂ ਵਿੱਚ ਛੱਡ ਦਿੱਤਾ ਗਿਆ ਵਾ।
ਪਰ 2 ਰੁਪਏ ਕਿਲੋ ਵਾਲੀ ਕਣਕ ਵੀ ਬੰਦ ਹੈ, 2 ਰੁਪਏ ਕਿਲੋ ਵਾਲੀ ਕਣਕ ਵੀ ਬੰਦ ਹੈ ਜਦ ਦੀ ਸਰਕਾਰ ਬਣੀ ਹੈ।
ਕਿੰਨੇ ਕੰਮ। ਨਹੀਂ ਜੀ, ਆ ਰਹੀ ਹੈ।
2 ਰੁਪਏ ਕਿਲੋ ਵਾਲੀ ਨਹੀਂ ਆ ਰਹੀ, ਜਿਹੜੀ ਸੈਂਟਰ ਗਵਰਨਮੈਂਟ ਦੀ ਫ੍ਰੀ ਆ ਰਹੀ, ਉਹ ਆ ਰਹੀ ਹੈ।
ਹਾਂ, ਚਲੋ ਆ ਰਹੀ ਹੈ, ਬਟ ਇਹ ਵੀ ਮਾਨ ਸਾਹਿਬ ਦਾ ਨਾਲ ਹੱਥ ਪੈ ਰਿਹਾ ਵਾ ਤਾਂ ਹੀ ਆ ਰਹੀ ਹੈ। ਸੈਂਟਰ ਗਵਰਨਮੈਂਟ ਦਾ ਕੰਮ ਦੇਖ ਲਓ ਹੁਣ ਤੁਸੀਂ, ਚੰਡੀਗੜ੍ਹ ਦੇ ਵਿੱਚ ਕੀ ਹੋ ਰਿਹਾ।
ਚਲੋ, ਅਸੀਂ ਮੁੱਦੇ ਤੋਂ ਨਹੀਂ ਭਟਕਾਂਗੇ।
ਹਾਂ।
ਮਹਿਲਾਵਾਂ ਨੂੰ ਅੱਜ ਸਨਮਾਨ ਦਿੱਤਾ ਗਿਆ, ਬੜੀ ਵੱਡੀ ਅਚੀਵਮੈਂਟ ਹੈ ਪੰਜਾਬ ਸਰਕਾਰ ਦੀ, ਤਾਂ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਮਹਿਲਾਵਾਂ ਨੂੰ?
ਹੂੰ ਹੂੰ ਮੈਸੇਜ ਮੈਂ ਤਾਂ ਇਹੀ ਦਊਂਗੀ ਕਿ ਦੇਖੋ, ਸੈਲਫ ਡਿਪੈਂਡ ਹੋਵੋ। ਅੱਜ ਨਹੀਂ ਤੇ ਕੱਲ, ਦੇਖੋ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਸੋ ਇੱਕ ਜਨਾਨੀ ਨੂੰ, ਇੱਕ ਔਰਤ ਨੂੰ, ਇੱਕ ਕੁੜੀ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮੈਂ ਆਪਣੇ ਆਪ ਤੇ ਡਿਪੈਂਡ ਹੋ ਜਾ, ਠੀਕ ਹੈ, ਕੱਲਾ ਜੈਂਟਸ ਤੇ ਡਿਪੈਂਡ ਨਾ ਹੋਵੇ ਜਾਂ ਆਪਣੇ ਮਾਪਿਓ ਤੇ, ਆਪਣੇ ਭੈਣ ਭਰਾਵਾਂ ਤੇ। ਆਪਣੇ ਆਪ ਤੇ ਸੈਲਫ ਡਿਪੈਂਡ ਹੋਵੋ, ਆਪਣਾ ਕੰਮ ਕਾਰ ਕਰੋ, ਕੁਝ ਸਿੱਖੋ, ਕੁਝ ਹਿੰਮਤ ਰੱਖੋ ਔਰ ਸਮਾਜ ਦੇ ਵਿੱਚ ਵਿਚਰੋ, ਤਾਂ ਕਿ ਆਉਣ ਵਾਲੇ ਟਾਈਮ ਤੇ ਤੁਹਾਡਾ ਵੀ ਨਾਮ ਬਣੇ, ਜਿੱਦਾਂ ਸਾਡੇ ਲੇਡੀਜ਼ ਵਿੰਗ ਦਾ ਇਸ ਟਾਈਮ ਨਾਮ ਉੱਚੇ ਪੱਧਰ ਤੇ ਜਾ ਰਿਹਾ।
ਜੀ, ਸ਼ੁਕਰੀਆ।
Thank you.
ਜੀ ਮੈਮ, ਕੀ ਨਾਮ ਹੈ ਜੀ?
ਜਸਪ੍ਰੀਤ ਕੌਰ।
ਜਸਪ੍ਰੀਤ ਜੀ, ਕੀ ਕਹੋਗੇ ਅੱਜ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਉਦਮੀ ਮਹਿਲਾਵਾਂ ਨੂੰ?
ਹਾਂਜੀ।
ਤੁਸੀਂ ਆਪਣੇ ਬਾਰੇ ਆਪਣੀ ਸਟੋਰੀ ਦੱਸੋ, ਕੀ ਹੈ ਜੀ ਤੁਸੀਂ?
ਮੀਨਸ ਕਿ ਮੈਂ ਆਪਣੀ ਸਟੋਰੀ ਚਲੋ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੇਰੇ ਹਸਬੈਂਡ ਐਕਸਪਾਇਰ ਨੇ। ਮੀਨਸ ਕਿ ਮੈਨੂੰ ਸਹੁਰਾ ਫੈਮਿਲੀ ਦੇ ਵਿੱਚ ਜਿੱਦਾਂ ਕੋਈ ਵੀ ਨਹੀਂ, ਜਿੱਦਾਂ ਫੈਸਿਲਿਟੀ ਮਿਲਦੀ, ਉਹ ਕੋਈ ਨਹੀਂ ਮਿਲੀ ਹੈਗੀ। ਤੇ ਮੈਂ ਆਪਣੇ ਦਮ ਤੇ ਜਿੱਦਾਂ ਕੁਝ ਪੜ੍ਹੀ ਲਿਖੀ ਹੋ ਕੇ ਆਪਣੇ ਦਮ ਤੇ, ਜਿੱਦਾਂ ਮੈਂ ਕਿ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਮੈਂ ਸਰਪੰਚ ਸਾਹਿਬ, ਜਿੱਦਾਂ ਪਰਮਿੰਦਰ ਸਿੰਘ ਭਾਜੀ, ਉਹਨਾਂ ਨੇ ਮੋਟੀਵੇਟ ਕੀਤਾ, ਤੁਸੀਂ ਚਲੋ ਕਿ ਇਸ ਚੀਜ਼ ਨੂੰ ਕਿ ਲਾਈਨ ਨੂੰ ਚੂਜ਼ ਕਰੋ।
ਜੀ ਜੀ
ਤੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਮੈਂ ਆਪਣੇ ਪਹਿਲਾਂ ਸਕੂਲ ਜੋਬ ਕੀਤੀ ਆ, ਫਿਰ ਕਾਫੀ ਟਾਈਮ ਪੜ੍ਹੇ ਆ ਤੇ ਮੈਂ ਆਪਣਾ ਜਿਹੜਾ ਆਪਣੇ ਦਮ ਤੇ ਹੀ ਆ ਜੋ ਵੀ ਅੱਜ ਬਿਨਾਂ ਸਪੋਰਟ ਤੋਂ।
ਕੀ ਇਸ ਟਾਈਮ ਤੁਸੀਂ ਕੀ ਕੀ ਕੰਮ ਕਰ ਰਹੇ ਹੋ?
ਮੈਂ ਇਸ ਟਾਈਮ ਪਾਰਟ ਟਾਈਮ ਜੋਬ ਕਰਦੀ ਹਾਂ, ਜਿੱਦਾਂ ਸਕੂਲ ਦੇ ਵਿੱਚ ਐਜ਼ ਅ ਕੰਪਿਊਟਰ ਟੀਚਰ ਆ।
ਓਕੇ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਜਿਹੜਾ ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਹਾਂਜੀ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਕਿੱਥੇ ਆਪਾਂ ਇੱਕ ਸਿਰਫ ਘਰ ਤੋਂ ਇੱਥੋਂ ਤੱਕ ਹੀ ਰਹਿ ਗਏ ਸੀ, ਤਾਂ ਅੱਜ ਆਪਾਂ ਵੇਖਿਆ ਕਿ ਘਰ ਤੋਂ ਆਪਾਂ ਕਿੰਨੀ ਦੂਰ ਤੱਕ ਆ ਗਏ ਹਾਂ ਤੇ ਕਿੰਨੀਆਂ ਅੱਗੇ ਵਧਾਂਗੇ, ਇਸ ਤੋਂ ਅੱਗੇ ਵੀ ਜਾ ਸਕਦੇ ਹਾਂ। ਇਸ ਚੀਜ਼ ਤੋਂ ਮੋਟੀਵੇਟ ਹੁੰਦਾ ਕਿ ਆਪਾਂ ਕਿੰਨਾ ਅੱਗੇ ਜਾ ਸਕਦੇ ਹਾਂ।
ਮਹਿਲਾਵਾਂ ਅੱਜ ਕਿਸੇ ਵੀ ਖੇਤਰ ਤੋਂ ਪਿੱਛੇ ਨਹੀਂ ਹੈ।
ਅੱਜ ਅੱਗੇ ਜੇ ਸਟੱਡੀ ਤੋਂ ਗਲਤ ਵੇਖਿਆ ਜਾਵੇ ਤਾਂ, ਜਿੱਦਾਂ ਵੇਸੇ ਤੋਂ ਵੇਖਿਆ ਜਾਵੇ ਤੇ ਅੱਗੇ ਜੇ।
ਜੀ।
ਅੱਗੇ ਉਹਨਾਂ ਨੂੰ ਮੁੱਠੀ ਬੰਦ ਮੁੱਠੀ 'ਚ ਰੱਖਦੇ, ਅੱਜ ਉਹ ਮੁੱਠੀ ਖੁੱਲ ਚੁੱਕੀ ਹੈ।
ਜੀ ਮੈਮ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗੁਰਜੀਤ ਕੌਰ ਹੈ।
ਗੁਰਜੀਤ ਜੀ, ਕਿਵੇਂ ਵੇਖਦੇ ਹੋ ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਮਹਿਲਾ ਉਦਮੀ ਜਿਹੜੀਆਂ ਮਹਿਲਾਵਾਂ ਨੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਕਿਹੜੇ ਪਿੰਡ ਤੋਂ ਆਉਂਦੇ ਹੋ ਤੁਸੀਂ ਔਰ ਕੀ ਡੈਜ਼ਿਗਨੇਸ਼ਨ, ਕੀ ਕੰਮ ਕਰਦੇ ਹੋ?
ਸਰ, ਮੈਂ ਬਾਈ ਪ੍ਰੋਫੈਸ਼ਨ ਤਾਂ ਨਰਸ ਹਾਂ, ਬਟ ਐਜ ਏ ਮੈਂ ਸਰਪੰਚ ਤੇ ਬਲਾਕ ਕੋਆਰਡੀਨੇਟਰ ਕੰਮ ਕਰ ਰਹੀ ਹਾਂ। ਮੈਂ ਤਹਿ ਦਿਲੋਂ ਪੰਜਾਬ ਸਰਕਾਰ ਦੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਕਿ ਮੈਂ ਆਪਣੇ ਰੁਜ਼ਗਾਰ ਨੂੰ ਖੁਦ ਅੱਗੇ ਲੈ ਕੇ ਜਾ ਰਹੀ ਹਾਂ ਤੇ ਆਪਣੇ ਪਿੰਡ ਨੂੰ ਵਧਾ ਰਹੀ ਹਾਂ। ਤੇ ਨਾਲ ਹੀ ਮੈਂ ਮਤਲਬ ਇਹ ਕਹਿਣਾ ਚਾਹੁੰਦੀ ਹਾਂ ਕਿ ਸਰ, ਜੇ ਸਾਡੇ ਦੇਸ਼ ਦੀ ਨਾਰੀ ਸਸ਼ਕਤ ਹੋਏਗੀ ਤਾਂ ਸਾਡਾ ਦੇਸ਼ ਮਜ਼ਬੂਤ ਹੋਏਗਾ। ਜੇ ਸਾਡੀ ਨਾਰੀ ਸਸ਼ਕਤ ਨਹੀਂ ਹੈ ਤਾਂ ਸਾਡਾ ਦੇਸ਼ ਮਜ਼ਬੂਤ ਨਹੀਂ ਹੋਏਗਾ।
ਅਗਲੀ ਪਹਿਲ ਕਦਮੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ ਕਿ ਮਹਿਲਾਵਾਂ ਜਿਹੜੀਆਂ ਉਦਮੀ ਮਹਿਲਾਵਾਂ ਨੇ, ਜਿਹੜੀਆਂ ਆਟੋ ਚਾਲਕ ਨੇ ਜਾਂ ਘਰਾਂ ਦੇ ਵਿੱਚ ਵੀ ਕੋਈ ਛੋਟੇ ਮੋਟੇ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਜਿਹੜੀਆਂ ਉਹ ਕਰ ਰਹੀਆਂ ਨੇ, ਉਹਨਾਂ ਮਹਿਲਾਵਾਂ ਨੂੰ ਅੱਜ ਜਿਹੜਾ ਸਨਮਾਨ ਕੀਤਾ ਗਿਆ ਹੈ। ਉਹਨਾਂ ਮਹਿਲਾਵਾਂ ਨੂੰ ਅੱਜ ਜਿਹੜਾ ਸਨਮਾਨਿਤ ਕੀਤਾ ਗਿਆ। ਸ਼ਹਿਰੀ ਵੀ ਗੱਲ ਕੀਤੀ ਹੈ, ਸ਼ਹਿਰ ਦੇ ਵਿੱਚ ਜਿਹੜੀਆਂ ਮਹਿਲਾਵਾਂ ਸੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਔਰ ਦਿਹਾਤ ਦੀ ਅਗਰ ਗੱਲ ਕੀਤੀ ਹੈ, ਦਿਹਾਤੀ ਖੇਤਰਾਂ ਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਨੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਕੋਈ ਨਾ ਕੋਈ ਜਿਹੜੇ ਨੇ ਉਦਮ ਕਦਮੀ ਜਿਹੜੇ ਕੰਮ ਨੇ ਉਹ ਕਰ ਰਹੀਆਂ ਨੇ, ਉਹਨਾਂ ਮਹਿਲਾਵਾਂ ਨੂੰ ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।